Tiwana Radio ਦੇ ਸਤਿਕਾਰਤ ਸਰੋਤਿਓ, ਲਓ ਇੱਕ ਲੋਕ ਕਹਾਣੀ ਤੁਹਾਡੀ ਨਜ਼ਰ ਪੇਸ਼ ਹੈ, ਸੌਕਣ ਸਾੜਾ। ਸਾੜਾ ਸਿਰਫ ਸੌਕਣਾਂ 'ਚ ਹੀ ਨਹੀਂ, ਸਾੜਾ ਸਪੈਰੋ ਦੇ ਵਿੱਚ ਵੀ ਹੈ, ਚਿੜੀਆਂ ਦੇ ਵਿੱਚ ਵੀ ਹੈ। ਮਤਲਬ ਜਿਹੜੀ ਚਿੜੀ ਕਹਿੰਦੇ ਨੇ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਇੱਕ ਵਾਰੀ ਕਿਤੇ ਮੈਂ ਵੈਸੇ ਬਹੁਤ ਘੱਟ ਮਿਲਦਾ ਹੁੰਦਾ ਇਸ ਤਰ੍ਹਾਂ ਦੇ ਅਫਸਰਾਂ ਨੂੰ, ਲੋਕਾਂ ਨੂੰ। ਇੱਕ ਵਾਰੀ ਕੋਈ ਪੱਤਰਕਾਰ ਮਿੱਤਰ ਸੀਗਾ, ਉਹ ਲੰਘਦੇ ਲੰਘਦੇ ਕਹਿੰਦੇ ਵੀ ਸੀ ਸਾਹਿਬ ਨੂੰ ਮਿਲਣਾ, ਡਾਕਟਰ ਜਸਪਾਲ ਸਿੰਘ ਹੋਰਾਂ ਨੂੰ। ਚਲੋ ਉੱਥੇ ਜਾਣ ਦਾ ਮੇਰਾ ਫਾਇਦਾ ਇਹ ਹੋ ਗਿਆ ਕਿ ਚਲੋ ਅਸੀਂ ਚਲੇ ਗਏ, ਚਾਹ ਚੂਹ ਪਿਆਉਣ ਲੱਗੇ, ਕਈ ਵਿਦਵਾਨ ਬੈਠੇ, ਪੰਜ ਸੱਤ ਗੱਪਾਂ ਮਾਰਨ ਲੱਗੇ ਵਿਦਵਾਨ ਲੋਕਾਂ ਨਾਲ ਬੈਠ ਕੇ ਅਸੀਂ ਵੀ ਸੀ ਆਫਿਸ 'ਚ। ਉਹ ਕਿਤੇ ਇੱਕ ਦਿਨ ਚੰਗਾ ਕੰਮ ਤਾਂ ਇਹ ਹੋ ਗਿਆ ਉੱਥੇ ਜਾਣ ਦਾ ਕਿ ਜਦੋਂ ਗੱਲ ਚੱਲੀ ਫਿਰ ਮੈਂ ਕਿਹਾ ਜੀ ਵੀ ਸੀ ਸਾਹਿਬ, ਬੇਬੇ ਮਾਨ ਕੌਰ ਹੋਰਾਂ ਨੇ ਐਡਾ ਵੱਡਾ ਕੰਮ ਕੀਤਾ ਵੀ ਤੁਸੀਂ ਉਹਨਾਂ ਦੀਆਂ ਸੇਵਾਵਾਂ ਲਓ, ਉਹਨਾਂ ਦਾ ਮਤਲਬ ਸੌ ਸਾਲ ਪੁਰਾਣਾ ਉਹਨਾਂ ਕੋਲ ਇਤਿਹਾਸ ਹੈ, ਵਿਸ਼ਵ ਪੱਧਰ 'ਤੇ ਕਿੰਨੇ ਅਵਾਰਡ ਬੇਬੇ ਮਾਨ ਕੌਰ ਨੇ ਜਿੱਤੇ ਨੇ ਅਤੇ ਉਹਨਾਂ ਦਾ ਬੇਟਾ ਵੀ ਵੈਟਰਨ ਐਥਲੀਟ ਹੈ ਗੁਰਦੇਵ ਸਿੰਘ। ਉਹ ਕਹਿੰਦੇ ਹਾਂ ਹਾਂ ਮੈਨੂੰ ਯਾਦ ਆਇਆ, ਮੇਰੀ ਤਾਂ ਬੀਬੀ ਬਾਦਲ ਨੇ ਸਪੈਸ਼ਲ ਡਿਊਟੀ ਲਾਈ ਸੀ ਜਦੋਂ ਬੇਬੇ ਮਾਨ ਕੌਰ ਜਿੱਤ ਕੇ ਆਈ ਸੀ ਤਾਂ ਹਰਸਿਮਰਤ ਮਿਨਿਸਟਰ ਸੀਗੇ ਉਦੋਂ। ਕਹਿੰਦੇ ਉਹਨਾਂ ਨੇ ਸਪੈਸ਼ਲ ਡਿਊਟੀ ਲਾਈ ਸੀ ਵੀ ਤੁਹਾਡੀਆਂ ਸੇਵਾਵਾਂ ਲੈਂਦੇ ਹਾਂ ਜਾਂ ਐਸ ਜੀ ਪੀ ਸੀ ਜਾਂ ਪੰਜਾਬ 'ਚ। ਕਹਿੰਦੇ ਤੁਸੀਂ ਮੈਨੂੰ ਯਾਦ ਕਰਾ ਦਿੱਤਾ। ਫਟਾਫਟ ਉਹਨਾਂ ਨੇ ਫੋਨ ਮਾਰਿਆ, ਚਲੋ ਮੈਂ ਨੰਬਰ ਦੇ ਤਾ ਅਤੇ ਫਟਾਫਟ ਉਹਨਾਂ ਨੇ ਹੁਕਮ ਦਿੱਤਾ ਆਪਣੇ ਅਧਿਕਾਰੀਆਂ ਨੂੰ, ਰਜਿਸਟਰਾਰ ਨੂੰ, ਉਹਨਾਂ ਲਈ ਇੱਕ ਉੱਥੇ ਕੋਠੀ ਅਲੋਟ ਕਰ ਦਿੱਤੀ ਅਤੇ ਨਾਲ ਨਾਲ ਬੇਬੇ ਮਾਨ ਕੌਰ ਨੂੰ ਅਤੇ ਉਹਨਾਂ ਦੇ ਬੇਟੇ ਨੂੰ ਵਿਦਿਆਰਥੀਆਂ ਨੂੰ ਟ੍ਰੇਨਿੰਗ ਦੇਣ ਵਾਸਤੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਅਪੁਆਇੰਟ ਕਰ ਲਿਆ। ਬਿਨਾਂ ਤਨਖਾਹ ਤੋਂ ਹੀ ਸੀ, ਵੈਸੇ ਲੋਕ ਸੇਵਾ ਹੀ ਸੀ, ਚਲੋ ਫਲੈਟ ਦੇ ਤਾ। ਬੇਬੇ ਮਾਨ ਕੌਰ ਨੂੰ ਫਾਇਦਾ ਇਹ ਹੋਇਆ, ਉਹਨਾਂ ਨੂੰ ਪ੍ਰੈਕਟਿਸ ਕਰਨ ਵਾਸਤੇ ਇੱਕ ਵਧੀਆ ਗਰਾਊਂਡ ਮਿਲ ਗਿਆ, ਜਿਸ ਬਣਾ 'ਤੇ ਉਹਨਾਂ ਨੇ ਹੋਰ ਕਈ ਮੈਡਲ ਜਿੱਤੇ, ਵਿਸ਼ਵ ਪੱਧਰ 'ਤੇ ਰਿਕਾਰਡ ਬਣਾਏ ਅਤੇ ਬਹੁਤ ਸਾਰੇ ਵਿਦਿਆਰਥੀ ਉਹਨਾਂ ਤੋਂ ਪ੍ਰਭਾਵਿਤ ਵੀ ਹੋਏ, ਉਹ ਆਪਣੇ ਹਿਸਾਬ ਦੇ ਨਾਲ ਪ੍ਰੈਕਟਿਸ ਕਰਾਉਂਦੇ ਰਹੇ। ਖੈਰ ਉੱਥੇ ਜਿਹੜੀ ਦੂਸਰੀ ਗੱਲ ਚੱਲੀ ਅਤੇ ਉਹ ਕਿਤੇ ਨਾ ਕਿਤੇ ਗੱਲਾਂ ਕਰਨ ਲੱਗ ਗਏ ਕਿ ਦੇਖੋ ਉਹਨਾਂ ਨੇ ਕੋਈ ਚਿੜੀ ਦੀ ਤਸ਼ਬੀਹ ਦਿੱਤੀ ਕਿਸੇ ਧਾਰਮਿਕ ਕਵਿਤਾ ਨੂੰ ਕੋਟ ਕਰਕੇ ਕਿ ਚਿੜੀ ਦੇਖੋ ਕਹਿੰਦੇ ਬਈ ਮਤਲਬ ਕਿਣਕਾ ਲੈਂਦੀ ਹੈ ਪਰ ਰੱਬ ਦਾ ਨਾਂ ਜਪਦੀ ਹੈ। ਦੂਸਰੇ ਪਾਸੇ ਸ਼ਾਇਦ ਕਹਿੰਦੇ ਵੀ ਹਾਥੀ ਦੀ ਉਦਾਹਰਨ ਦਿੱਤੀ ਹੈ ਕਿ ਹਾਥੀ ਕੀ ਕਰਦਾ, ਸਾਰਾ ਦਿਨ ਇੰਨਾ ਇੰਨਾ ਖਾ ਜਾਂਦਾ, ਬੈਠਾ ਲਿੱਦ ਕਰਦਾ ਰਹਿੰਦਾ, ਵੀ ਚਿੜੀ ਚੰਗੀ ਚੀਜ਼ ਹੈ। ਮੈਂ ਕਿਹਾ ਡਾਕਟਰ ਸਾਹਿਬ ਚਿੜੀ ਹਲ ਵਾਹੁੰਦੀ ਹੈ? ਸਾਰੇ ਹੱਸ ਪਏ ਅਸੀਂ ਵੀ ਚਿੜੀ ਦੀ ਆਊਟਪੁੱਟ ਕੀ ਹੈ। ਠੀਕ ਹੈ, ਕਿਸਾਨ ਦਾ ਮਿੱਤਰ ਪੰਛੀ ਹੈ, ਕੀੜੇ ਖਾਂਦਾ, ਮੰਨ ਲਿਆ ਜਿੰਨਾ ਕਿ ਦਾ ਹੈ, ਵੀ ਹਾਥੀ ਦਾ ਕਿੰਨਾ ਕੰਟਰੀਬਿਊਸ਼ਨ ਹੈ। ਰਾਜੇ ਮਹਾਰਾਜੇ ਹਾਥੀਆਂ 'ਤੇ ਸਵਾਰੀ ਕਰਦੇ ਆ, ਹਾਥੀ ਤੋਂ ਕੰਮ ਕਿੰਨਾ ਲਿਆ ਜਾਂਦਾ। ਮਰਿਆ ਹਾਥੀ ਸਵਾ ਲੱਖ ਦਾ ਅਤੇ ਜਿਉਂਦਾ ਲੱਖ ਦਾ, ਮਰੀ ਚਿੜੀ ਦੀ ਕੀ ਵੈਲਿਊ ਹੈ, ਹੈ ਨਾ। ਅਤੇ ਇਸ ਦੌਰਾਨ ਮੈਂ ਕਿਹਾ ਹੁਣ ਆ ਜਾਓ ਵੀ ਹਾਥੀ ਤੋਂ ਕੰਮ, ਵੀ ਜੰਗਲ ਦੇ ਹਾਥੀ ਨੂੰ ਸਾਧ ਕੇ ਇਹਦੇ ਤੋਂ ਕੰਮ ਕਿੰਨਾ ਲਿਆ ਜਾਂਦਾ ਹੈ, ਹੈ ਨਾ। ਅਤੇ ਲੜਾਈਆਂ ਦੇ ਵਿੱਚ ਹਾਥੀਆਂ ਦਾ ਕਿੰਨਾ ਯੋਗਦਾਨ ਹੈ, ਟਸਕਰ ਜਿਹੜਾ ਹੈਗਾ ਭਾਰ ਜਿਹੜਾ ਖਿੱਚਦਾ ਉਹਦਾ ਕਿੰਨਾ ਕੰਮ ਹੈ।
ਉਹ ਚਲੋ ਵਿਦਵਾਨ ਲੋਕ ਸੀ, ਚੁੱਪ ਕਰ ਗਏ। ਮੈਂ ਵੀ ਠੀਕ ਹੈ, ਚਿੜੀ ਆਪਣੀ ਜਗ੍ਹਾ ਠੀਕ ਹੈ, ਪਰ ਇਹ ਤਾਂ ਨਹੀਂ ਕਿ ਉਹ ਇੰਨਾ ਖਾਂਦਾ, ਇੰਨੀ ਲਿੱਦ ਕਰਦਾ, ਵੀ ਉਹਦੀ ਉਹ ਵਰਕਿੰਗ ਵੀ ਵੇਖੋ ਨਾ, ਇਕੱਲਾ ਨਾਮ ਜਪਣਾ ਹੀ ਕਾਫੀ ਨਹੀਂ। ਚਲੋ ਹੱਸ ਹੁੱਸ ਕੇ ਸਾਰੇ ਗੱਲ ਚਲੀ ਗਈ। ਪਰ ਮੇਰੇ ਕਹਿਣ ਦਾ ਮਤਲਬ ਹੈ ਕਿ ਸਾੜਾ ਜਿੰਨਾ ਨਾ ਸੌਕਣ ਦਾ ਸਾੜਾ ਜਿੰਨਾ ਚਿੜੀਆਂ 'ਚ ਇੰਨਾ ਕਿਸੇ ਹੋਰ ਜਾਨਵਰ 'ਚ ਨਹੀਂ ਹੈ। ਚਿੜੀ ਜਿਹਨੂੰ ਅਸੀਂ ਇੰਨਾ ਪਿਆਰ ਕਰਦੇ ਹਾਂ, ਇਹ ਬੜਾ ਵਹਿਸ਼ੀ ਜਾਨਵਰ ਵੀ ਹੈ। ਘੁੱਗੀ ਸ਼ਾਂਤੀ ਦਾ ਪ੍ਰਤੀਕ ਹੈ ਅਤੇ ਜਦੋਂ ਘੁੱਗੀ ਤੈਸ਼ 'ਚ ਆ ਜਾਂਦੀ ਹੈ ਨਾ, ਤੇ ਫਿਰ ਬਹੁਤ ਮਾਰਕੁੱਟ ਕਰਦੀ ਹੈ ਕਾਵਾਂ ਦੀ, ਫਿਰ ਲੁੱਚੀ ਘੁੱਗੀ ਕਾਂ ਬਦਨਾਮ ਵੀ ਹੁੰਦਾ। ਸੋ ਦੂਸਰਾ ਪੱਖ ਨਹੀਂ ਅਸੀਂ ਵੇਖਦੇ। ਸਾਡੀ ਜਿਹੜੀ ਮਿੱਥ ਬਣ ਗਈ ਨਾ, ਇੱਕ ਚੀਜ਼ ਸੋਹਣੀ ਲੱਗਦੀ ਉਹਨੂੰ ਅਸੀਂ ਲਾਈਕ ਕਰੀ ਜਾਂਦੇ ਹਾਂ, ਪਰ ਉਹਦੇ ਸੁਹੱਪਣ ਦੇ ਵਿੱਚ ਜਿਹੜਾ ਅੰਦਰੋਂ ਸੜੀਆਂ ਵੀਆਂ ਚੀਜ਼ਾਂ ਨੇ, ਅਸੀਂ ਉਹ ਇਗਨੋਰ ਕਰ ਦਿੰਦੇ ਹਾਂ। ਜਰਨਲਿਜ਼ਮ ਉਹੀ ਹੈ ਜੇ ਹਰ ਚੀਜ਼ ਦਾ ਤੁਸੀਂ ਨੈਗੇਟਿਵ ਪੋਜ਼ੀਟਿਵ ਪੱਖ ਵੇਖੋ ਤੇ ਵਾਚੋ, ਉਹ ਜਰਨਲਿਜ਼ਮ ਹੈ। ਉਹ ਇਨਸਾਨੀਅਤ ਵੀ ਹੋਣੀ ਚਾਹੀਦੀ ਹੈ, ਉਹ ਪੜਚੋਲ ਵੀ ਹੋਣੀ ਚਾਹੀਦੀ ਹੈ। ਹੁਣ ਠੀਕ ਹੈ ਕਿ ਚਿੜੀ ਮਿੱਤਰ ਕੀਟ ਖਾਂਦੀ ਹੈ, ਪਰ ਹੈ ਤਾਂ ਮਾਸਾਹਾਰੀ। ਹਾਥੀ ਯਾਰ ਕਿਹੜਾ ਪਾਪ ਕਮਾਉਂਦਾ ਵਿਚਾਰਾ, ਦਰਖਤ ਦਰੁਖਤ ਖਾ ਕੇ ਕੰਮ ਇੰਨਾ ਕਰਦਾ। ਮੈਂ ਕਿਹਾ ਵੀ ਉਹ ਤਾਂ ਡਾਕਟਰ ਸਾਹਿਬ ਫਿਰ ਹਾਥੀ ਤਾਂ ਕਿੰਨਾ ਭਗਤ ਹੋਇਆ। ਤੁਹਾਨੂੰ ਪਤਾ ਕਿ ਚਿੜੀ ਆਪਣੇ ਬੱਚੇ ਪਾਲਣ ਲਈ ਹਜ਼ਾਰਾਂ ਕੀਟ ਖਾ ਲੈਂਦੀ ਹੈ, ਛੋਟੇ ਛੋਟੇ ਕਿਰਮ ਖਾਂਦੀ ਹੈ। ਅੱਜ ਕੱਲ੍ਹ ਜੇ ਚਿੜੀਆਂ ਬੱਚੇ ਪੈਦਾ ਕਰ ਲੈਂਦੀਆਂ ਨੇ, ਉਹ ਬਚਦੇ ਨਹੀਂ। ਉਹਦਾ ਕਾਰਨ ਪਤਾ ਕੀ ਹੈ ਦੇਸੀ ਚਿੜੀਆਂ ਦਾ? ਕਿਉਂਕਿ ਉਹਨਾਂ ਨੂੰ ਉਹ ਕਿਰਮ ਨਹੀਂ ਮਿਲਦੇ ਜਿਹੜੀ ਉਹਨਾਂ ਬੱਚਿਆਂ ਨੂੰ ਉਹਨਾਂ ਨੇ ਮੁੱਢਲੀ ਖੁਰਾਕ ਦੇਣੀ ਹੈ ਨਾ, ਛੋਟੇ ਛੋਟੇ ਕੀਟ ਪਤੰਗੇ, ਉਹ ਨਹੀਂ ਇਹਨਾਂ ਨੂੰ ਮਿਲਦੇ, ਕਿਉਂਕਿ ਪੈਸਟੀਸਾਈਡ ਨਾਲ ਅਸੀਂ ਉਹ ਸਾਰੇ ਮਾਰ ਦਿੱਤੇ ਨੇ। ਜਿੱਥੇ ਪੈਸਟੀਸਾਈਡ ਨਹੀਂ ਹੈ ਉੱਥੇ ਇਹ ਜੀਵ ਬਚੇ ਹੋਏ ਨੇ, ਉਹ ਭਾਵੇਂ ਹਮਿੰਗ ਬਰਡ ਹੈ ਜਾਂ ਚਿੜੀਆਂ ਨੇ ਜਾਂ ਕੋਈ ਹੋਰ ਹੈ। ਜਿੱਥੇ ਪੈਸਟੀਸਾਈਡ ਹੈ ਉੱਥੇ ਇਹ ਚਿੜੀਆਂ ਖਤਮ ਹੋ ਗਈਆਂ। ਆ ਸਾਡੇ ਇੱਕ ਵਾਰੀ ਆ ਪਿੱਛੇ ਜੇ ਮੈਂ ਆਲ੍ਹਣਾ ਲਾਇਆ ਸੀ, ਆਂਡੇ ਦਿੱਤੇ ਵੀ ਪਰ ਬੱਚੇ ਨਹੀਂ ਨਿਕਲ ਪਾਏ ਉਹਨਾਂ ਚੋਂ। ਉਹ ਪਤਾ ਨਹੀਂ ਉਹਨਾਂ ਨੂੰ ਮਾਹੌਲ ਨਹੀਂ ਮਿਲਿਆ ਜਾਂ ਕੀ ਕਾਰਨ ਹੋਇਆ। ਸੋ ਉਹ ਜਾਣੀ ਪੂਰ ਨਹੀਂ ਚੜ੍ਹਦੇ। ਜੇ ਬੱਚੇ ਦੇ ਵੀ ਦਿੱਤੇ ਤਾਂ ਉਹਨਾਂ ਨੂੰ ਉਸ ਤਰ੍ਹਾਂ ਦੇ ਕੀਟ ਪਤੰਗੇ ਨਹੀਂ ਮਿਲਦੇ। ਖੈਰ, ਹੁਣ ਚਿੜਾ ਅਤੇ ਚਿੜੀ ਇੱਕ ਦੂਸਰੇ ਪ੍ਰਤੀ ਸਮਰਪਿਤ ਨੇ। ਇਸ ਦੌਰਾਨ ਕਈ ਵਾਰੀ ਚਿੜਾ ਜੇ ਇਸ ਤਰ੍ਹਾਂ ਦੇ ਜੇ ਕਹਿ ਦਈਏ ਗੈਰ ਵਿਆਹੁਤਾ ਸੰਬੰਧ ਬਣਾ ਵੀ ਲੈਂਦਾ ਅਤੇ ਉਹ ਚਿੜੀ ਵੀ ਆਂਡੇ ਦੇ ਦਿੰਦੀ ਹੈ, ਤਾਂ ਜਿਹੜੀ ਉਹਦੀ ਚਿੜੇ ਦੀ ਪਹਿਲੀ ਪ੍ਰੇਮਿਕਾ ਨਾ, ਉਹ ਉਸ ਦੇ ਬੱਚਿਆਂ ਨੂੰ ਹੇਠਾਂ ਸੁੱਟ ਕੇ ਮਾਰ ਦਿੰਦੀ ਹੈ, ਸੌਕਣ ਦੇ ਬੱਚਿਆਂ ਨੂੰ। ਚਿੜੀਆਂ 'ਚ ਇੰਨਾ ਸਾੜਾ ਆ। ਕਦੇ ਚਿੜੀਆਂ ਦੀ ਲੜਾਈ ਵੀ ਵੇਖੋ। ਸੋ ਚਿੜਾ ਚਿੜੀ ਦੀ ਲਾਗੀ ਦੋਸਤੀ, ਬੜੀਆਂ ਗੱਲਾਂ ਨੇ, ਪਰ ਇਹ ਆਪਣੇ ਆਪ ਨੂੰ ਸਮਰਪਿਤ ਵੀ ਹੈ। ਪਰ ਕਦੇ ਨਾ ਕਦੇ ਚਿੜਾ ਬੇਵਫਾਈ ਵੀ ਕਰ ਜਾਂਦਾ ਕਿਸੇ ਹੋਰ ਚਿੜੀ ਦੇ ਚੱਕਰ 'ਚ ਆ ਕੇ। ਪਰ ਪਹਿਲੀ ਚਿੜੀ ਫਿਰ ਉਸ ਦੂਸਰੀ ਚਿੜੀ ਦੇ ਆਂਡੇ ਵੀ ਤੋੜ ਦਿੰਦੀ ਹੈ ਅਤੇ ਉਹਦੇ ਬੱਚਿਆਂ ਨੂੰ ਵੀ ਥੱਲੇ ਸੁੱਟ ਕੇ ਮਾਰ ਦਿੰਦੀ ਹੈ। ਸੋ ਇਹਨੂੰ ਵੈਸੇ ਬਾਹਮਣੀ ਚਿੜੀ ਵੀ ਕਹਿੰਦੇ ਨੇ, ਕਿਉਂਕਿ ਇਹਦੇ 'ਚ ਸੁੱਚਮਤਾ। ਮੱਧ ਪ੍ਰਦੇਸ਼ ਮੈਂ ਗਿਆ ਸੀ, ਛੱਤੀਸਗੜ੍ਹ, ਉੱਥੇ ਕੁਛ ਲੋਕਾਂ ਨੂੰ ਪੁੱਛਿਆ, ਉਹ ਇਹਨੂੰ ਬਾਹਮਣੀ ਚਿੜੀ ਕਹਿੰਦੇ ਨੇ ਕਿ ਇਹ 'ਚ ਸੁੱਚਮਤਾ, ਇਹ ਸੁੱਚੀ ਹੈ, ਵੀ ਇਹ ਜੇ ਇਹਦੇ ਆਂਡਿਆਂ ਨੂੰ ਵੀ ਹੱਥ ਲਾ ਦਿਓ ਤਾਂ ਇਹ ਬੱਚੇ ਨਹੀਂ ਫਿਰ ਆਪਣੇ ਕੱਢਦੀ। ਦੂਸਰਾ, ਇਹ ਆਪਣੇ ਆਪ ਨੂੰ ਬਹੁਤ ਸਾਫ਼ ਸੁਥਰਾ ਰੱਖਦੀ ਹੈ, ਮਿੱਟੀ 'ਚ ਨਹਾਉਂਦੀ ਹੈ, ਪਾਣੀ 'ਚ ਨਹਾਉਂਦੀ ਹੈ। ਪਰ ਬਾਹਮਣੀ ਚਿੜੀ ਮੈਂ ਕਿਹਾ ਵੀ ਕਿਵੇਂ ਹੋਈ? ਉਸ ਬਜ਼ੁਰਗ ਨੂੰ ਮੈਂ ਪੁੱਛਿਆ, ਮੈਂ ਕਿਹਾ ਵੀ ਇਹ ਤਾਂ ਮਾਸ ਖਾਂਦੀ ਹੈ। ਕਹਿੰਦਾ ਹਾਂਜੀ। ਮੈਂ ਕਿਹਾ ਹਾਂਜੀ।
ਵੀ ਛੋਟੇ ਛੋਟੇ ਕਿਰਮ ਖਾਂਦੀ ਹੈ ਇਹ, ਕਿਸਾਨ ਦੀ ਮਿੱਤਰ ਚਿੜੀ ਹੈ ਵੈਸੇ। ਕਹਿੰਦਾ ਅੱਛਾ ਜੀ। ਕਹਿੰਦਾ ਵੈਸੇ ਅਸੀਂ ਇਹਨੂੰ ਬਾਹਮਣੀ ਚਿੜੀ ਕਹਿੰਦੇ ਹਾਂ, ਜਿਵੇਂ ਬਾਹਮਣੀ ਇੱਲ ਵੀ ਹੈਗੀ ਆ ਇੱਕ, ਉਹ ਵੀ ਮਾਸ ਨਹੀਂ ਖਾਂਦੀ। ਖੈਰ, ਇਸ ਦੌਰਾਨ ਸੌਕਣ ਸਾੜਾ ਇੱਕ ਦਰਖਤ 'ਤੇ ਚਿੜਾ ਚਿੜੀ ਰਹਿੰਦੇ ਸਨ। ਉਹ ਬੜੇ ਆਰਾਮ ਦੇ ਨਾਲ ਆਪਣੀ ਜ਼ਿੰਦਗੀ ਬਸਰ ਕਰ ਰਹੇ ਸੀ। ਇਕੱਠੇ ਚੋਗਾ ਚੁਗਦੇ, ਇਕੱਠੇ ਚੋਲ ਮੋਲ ਕਰਦੇ ਅਤੇ ਸ਼ਾਮੀ ਘਰ ਨੂੰ ਮੁੜਦੇ। ਇੱਕ ਦਿਨ ਉਹ ਚਿੜੀ ਬਿਮਾਰ ਪੈ ਗਈ ਅਤੇ ਚਿੜਾ ਇਕੱਲਾ ਹੀ ਚੋਗੇ ਲਈ ਗਿਆ ਅਤੇ ਦੂਸਰੇ ਦਿਨ ਵੀ ਇਕੱਲਾ ਹੀ ਗਿਆ ਅਤੇ ਤੀਸਰੇ ਦਿਨ ਜਦੋਂ ਪਰਤਿਆ ਤਾਂ ਉਸ ਦੇ ਨਾਲ ਇੱਕ ਬੜੀ ਮੁਟਿਆਰ ਚਿੜੀ ਸੀ, ਸੁਡੌਲ ਅਤੇ ਸੁਨੱਖੀ। ਅਤੇ ਪਹਿਲੀ ਚਿੜੀ ਨੇ ਘਬਰਾ ਕੇ ਪੁੱਛਿਆ, ਇਹ ਕਿਹਨੂੰ ਲਈ ਫਿਰਦਾ? ਅਤੇ ਚਿੜਾ ਕਹਿਣ ਲੱਗਾ, ਇਸ ਵਿਚਾਰੀ ਦਾ ਕੋਈ ਘਰ ਘਾਟ ਨਹੀਂ ਸੀ, ਨਾ ਇਸ ਦਾ ਕੋਈ ਸਾਈਂ ਖਸਮ ਹੈ, ਇਕੱਲੀ ਹੈ। ਚਿੜੇ ਨੇ ਹਮਦਰਦੀ ਪ੍ਰਗਟਾਉਂਦਿਆਂ ਆਖਿਆ ਕਿ ਮੈਂ ਇਸ ਨੂੰ ਵਿਆਹ ਕੇ ਲਿਆਇਆ। ਅਤੇ ਉਹ ਜਿਹੜੀ ਪਹਿਲਾਂ ਚਿੜੀ ਜਿਹੜੀ ਬਿਮਾਰ ਸੀ, ਉਹ ਕਹਿੰਦੀ, ਮੇਰਾ ਘਰ ਕਿਉਂ ਉਜਾੜਦੇ ਹੋ? ਉਸਨੇ ਤਲਖੀ ਨਾਲ ਆਖਿਆ। ਉਹ ਕਹਿੰਦਾ, ਨਹੀਂ ਨਹੀਂ, ਤੇਰਾ ਘਰ ਪਹਿਲਾਂ ਵਾਂਗੂ ਵਸਦਾ ਰਹੇਗਾ, ਤੂੰ ਮੇਰੀ ਪਟਰਾਣੀ ਹੈ ਅਤੇ ਇਹ ਜਿਹੜੀ ਮੈਂ ਲੈ ਕੇ ਆਇਆ ਛੋਟੀ ਰਾਣੀ ਹੈ, ਆਪਾਂ ਸਾਰੇ ਤਿੰਨੇ ਮਿਲ ਕੇ ਰਹਾਂਗੇ। ਪਹਿਲੀ ਚਿੜੀ ਜਿਹੜੀ ਬਿਮਾਰ ਸੀ, ਉਹਦੀ ਪਹਿਲੀ ਪਤਨੀ, ਉਹ ਕਹਿੰਦੀ ਮੈਨੂੰ ਇਹ ਮਨਜ਼ੂਰ ਨਹੀਂ। ਸੋ ਗੁੱਸੇ ਹੋ ਗਈ ਅਤੇ ਉਸਨੇ ਰੁੱਸ ਕੇ ਮੂੰਹ ਦੂਸਰੇ ਪਾਸੇ ਮੋੜ ਲਿਆ। ਪਹਿਲੀ ਚਿੜੀ ਸਾਰਾ ਦਿਨ ਉਦਾਸ ਬੈਠੀ ਰਹਿੰਦੀ, ਇਹ ਸੋਚਦੀ ਰਹਿੰਦੀ ਕਿ ਸੌਕਣ ਤੋਂ ਕਿਵੇਂ ਖਹਿੜਾ ਛੁਡਾਇਆ ਜਾਵੇ। ਨਵੀਂ ਚਿੜੀ ਸਾਰਾ ਦਿਨ ਘਰ ਸੰਵਾਰਦੀ ਰਹਿੰਦੀ, ਚਿੜੇ ਦਾ ਦਿਲ ਜਿੱਤਣ ਲਈ ਆਹਰ 'ਚ ਲੱਗੀ ਰਹਿੰਦੀ। ਕੁਝ ਦਿਨ ਲੰਘੇ ਤਾਂ ਨੇੜੇ ਕਿਸੇ ਦੇ ਘਰੇ ਵਿਆਹ ਸੀਗਾ ਅਤੇ ਸਾਰਾ ਦਿਨ ਢੋਲਕੀ ਦੀ ਆਵਾਜ਼ ਆਉਂਦੀ ਰਹੀ ਅਤੇ ਚਿੜੀ ਆਪਣੀ ਪਰੇਸ਼ਾਨੀ ਦੂਰ ਕਰਨ ਲਈ ਉਸ ਘਰ ਦੇ ਬਨੇਰੇ 'ਤੇ ਜਾ ਬੈਠੀ ਅਤੇ ਸਾਰਾ ਦਿਨ ਉੱਥੇ ਹੀ ਰਹੀ। ਸ਼ਾਮੀ ਜਦੋਂ ਘਰ ਨਾ ਪਰਤੀ ਤਾਂ ਚਿੜਾ ਉਸ ਨੂੰ ਲੱਭਦਾ ਹੋਇਆ ਉਸ ਘਰ 'ਤੇ ਪੁੱਜਾ ਅਤੇ ਉਹ ਬਨੇਰੇ 'ਤੇ ਬੈਠੀ। ਘਰ ਵਾਲਿਆਂ ਨੇ ਇੱਕ ਪਰਾਂਤ ਦੇ ਵਿੱਚ ਮਹਿੰਦੀ ਘੋਲ ਕੇ ਰੱਖੀ ਹੋਈ ਸੀ। ਚਿੜੇ ਚਿੜੀ ਨੂੰ ਚਿੜੇ ਚਿੜੀ ਨੇ ਚਿੜੇ ਨੂੰ ਆਉਂਦਾ ਵੇਖ ਕੇ ਉਹ ਉਸ ਪਰਾਂਤ ਵਿੱਚ ਜਾ ਛੁਪੀ ਅਤੇ ਚਿੜਾ ਇੱਧਰ ਉੱਧਰ ਲੱਭਦਾ ਰਿਹਾ ਅਤੇ ਆਖਰ ਪਰਤ ਆਇਆ ਅਤੇ ਚਿੜੀ ਕਾਫੀ ਦੇਰ ਉਸ ਮਹਿੰਦੀ ਵਾਲੀ ਪਰਾਂਤ 'ਚ ਛੁਪੀ ਰਹੀ। ਫਿਰ ਉਹ ਖੰਭ ਝਾੜਦੀ ਹੋਈ ਘਰ ਵੱਲ ਉੱਡ ਪਈ। ਸਾਰੀ ਰਾਤ ਉਹ ਆਲ੍ਹਣੇ ਦੇ ਬਾਹਰ ਇੱਕ ਟਾਹਣ ਦੇ ਨਾਲ ਢੋਅ ਲਾ ਕੇ ਬੈਠੀ ਰਹੀ। ਕੁਝ ਚਿਰ ਬਾਅਦ ਨਿੱਕਾ ਨਿੱਕਾ ਮੀਂਹ ਵਰਨ ਲੱਗਾ ਅਤੇ ਰਾਤ ਚਿੜੀ ਮੀਂਹ ਦੇ ਵਿੱਚ ਭਿੱਜਦੀ ਰਹੀ ਅਤੇ ਜਿਸ ਨਾਲ ਉਸ ਦੀ ਮਹਿੰਦੀ ਧੁਲ ਕੇ ਉਤਰ ਗਈ। ਜਿਹੜੀ ਜਿਹੜੀ ਉਹਨੂੰ ਮਹਿੰਦੀ ਲੱਗੀ ਸੀ ਪਰਾਂਤ 'ਚੋਂ, ਉਹ ਉਤਰ ਗਈ ਅਤੇ ਮਹਿੰਦੀ ਦਾ ਸ਼ੋਖ ਰੰਗ ਉਸ ਦੇ ਖੰਭਾਂ 'ਤੇ ਚੜ੍ਹ ਗਿਆ। ਅਤੇ ਜਦੋਂ ਸਵੇਰ ਹੋਈ, ਸੂਰਜ ਨਿਕਲਿਆ ਤਾਂ ਚਿੜੀ ਨੇ ਆਪਣੇ ਖੰਭਾਂ ਦਾ ਰੰਗ ਵੇਖਿਆ ਅਤੇ ਬੜੀ ਹੈਰਾਨ ਹੋਈ ਕਿ ਹੈਂ, ਇਹ ਤਾਂ ਮਹਿੰਦੀ ਰੰਗੇ ਹੋ ਗਏ, ਉਸ 'ਤੇ ਤਾਂ ਰੂਪ ਬਹੁਤ ਚੜ੍ਹਿਆ ਆ। ਅਤੇ ਸਵੇਰੇ ਜਦੋਂ ਉਸ ਦੀ ਸੌਕਣ ਆਲ੍ਹਣੇ 'ਚੋਂ ਨਿਕਲੀ ਤਾਂ ਪਹਿਲੀ ਚਿੜੀ ਨੂੰ ਬਾਹਰ ਬੈਠੀ ਵੇਖ ਕੇ ਉਸਨੇ ਪੁੱਛਿਆ, ਨੀ ਤੂੰ ਕਿੱਡੀ ਸੋਹਣੀ ਲੱਗ ਪਈ ਆਂ, ਇੰਨਾ ਸੁਹੱਪਣ ਕਿੱਥੋਂ ਲਿਆਈ ਐਂ, ਤੈਨੂੰ ਤਾਂ ਮੁੜ ਜੋਬਨ ਚੜ੍ਹ ਆਇਆ। ਜਿਹੜੀ ਪਹਿਲੀ ਚਿੜੀ ਸੀ ਜਿਹੜੀ ਨਾ ਉਹਦੇ ਚਿੜੇ ਦੇ ਪਹਿਲੇ ਵਿਆਹ ਦੀ, ਉਹ ਮਹਿੰਦੀ ਲਾ ਲਈ ਉਹਨੇ। ਅਤੇ ਜਿਹੜੀ ਦੂਸਰੇ ਵਾਲੀ ਸੀ ਉਹ ਕਹਿੰਦੀ ਤੇਰੇ ਤੇ ਸੁਹੱਪਣ ਬਹੁਤ ਚੜ੍ਹਿਆ। ਤੇ ਸੌਕਣ ਚਿੜੀ ਨੂੰ ਡਰ ਜਿਹਾ ਲੱਗਣ ਲੱਗਾ ਕਿ ਤੇ ਇਹ ਚਿੜੀ ਮੁੜ ਕੇ ਆਪਣੇ ਰੂਪ ਦੇ ਜਾਲ ਦੇ ਵਿੱਚ ਆਪਣੇ ਪਤੀ ਨੂੰ ਵਸ ਨਾ ਕਰ ਲਵੇ, ਮੈਂ ਬਾਅਦ ਚ ਆਈ ਹਾਂ, ਕਿਤੇ ਮੈਂ ਫੇਰ ਨਕਾਰੀ ਜਾਵਾਂ। ਸੋ ਪਹਿਲੀ ਚਿੜੀ ਦੂਸਰੀ ਆਈ ਚਿੜੀ ਤੋਂ ਤਾਰੀਫ ਸੁਣ ਕੇ ਆਪਣਾ ਖੁਸ਼ ਤਾਂ ਬਹੁਤ ਹੋਈ। ਫਿਰ ਉਸਨੂੰ ਇਹ ਸਕੀਮ ਲੱਗੀ ਕਿ ਮੈਂ ਆਪਣੀ ਇਸ ਨਵੀਂ ਆਈ ਸੌਕਣ ਤੋਂ ਬਦਲਾ ਲਵਾਂ, ਕਿਸੇ ਕਿਵੇਂ ਇਸ ਨਾਲ ਵੈਰ ਕਮਾਵਾਂ ਅਤੇ ਇਹਨੂੰ ਘਰੋਂ ਕੱਢਾਂ। ਸੋ ਮੁਸਕਰਾਉਂਦੀ ਹੋਈ ਕਹਿਣ ਲੱਗੀ, ਮੇਰੀ ਇਹ ਨਿੱਕੀ ਜਿਹੀ ਭੈਣੇ, ਮੈਂ ਵਿਆਹ ਵਾਲੇ ਘਰ ਗਈ ਸੀ ਉੱਥੇ ਤੱਤੇ ਸੀਰੇ ਦੀ ਕੜਾਹੀ ਦੇ ਵਿੱਚ ਮੈਂ ਟੁੱਬੀਆਂ ਮਾਰੀਆਂ, ਜਿਸ ਨਾਲ ਇਹ ਮੇਰਾ ਜੋਬਨ ਤੇ ਰੰਗ ਰੂਪ ਨਿਖਰ ਆਇਆ। ਜਾਣੀ ਸੀਰਾ ਗਰਮ ਸੀ ਤੇ ਮੈਂ ਉਸ ਦੇ ਵਿੱਚ ਡੁਬਕੀ ਲਾਈ। ਉਹ ਤੱਤਾ ਤਾਂ ਭਾਵੇਂ ਜ਼ਰੂਰ ਸੀ, ਮੈਨੂੰ ਥੋੜ੍ਹੀ ਜਿਹੀ ਸੇਕ ਤਾਂ ਲੱਗਿਆ, ਪਰ ਇਹਦੇ ਨਾਲ ਮੇਰਾ ਜੋਬਨ ਨਿਖਰਿਆ ਤੇ ਮੇਰੇ ਖੰਭ ਜਿਹੜੇ ਆ ਨਾ ਉਹ ਮਹਿੰਦੀ ਰੰਗੇ ਹੋ ਗਏ। ਤੇ ਉਹ ਫਿਰ ਜਿਹੜੀ ਬਾਅਦ ਵਾਲੀ ਛੋਟੀ ਚਿੜੀ ਸੀ ਨਾ, ਬਾਅਦ 'ਚ ਆਈ, ਉਹ ਕਹਿੰਦੀ ਮੈਨੂੰ ਵੀ ਆਪਣੇ ਵਰਗੀ ਖੂਬਸੂਰਤ ਬਣਾ ਦੇ। ਉਹ ਕਹਿੰਦੀ ਚੱਲ ਮੇਰੇ ਨਾਲ ਵਿਆਹ ਵਾਲੇ ਘਰ। ਸੋ ਪਹਿਲੀ ਚਿੜੀ ਨੇ ਆਖਿਆ ਪਰ ਇਹ ਗੱਲ ਚਿੜੇ ਨੂੰ ਨਾ ਦੱਸੀਂ ਕਹਿੰਦੀ। ਸੋ ਉਹ ਛੋਟੀ ਚਿੜੀ ਨੂੰ ਨਾਲ ਲੈ ਕੇ ਉਹਦਾ ਵੀ ਰੰਗ ਰੂਪ ਜਾਣੀ ਬਿਊਟੀ ਪਾਰਲਰ ਉਹਦਾ ਕਰਾਉਣ ਵਾਸਤੇ ਨਾ ਡੈਮੋ ਰੂਪ ਸਾਹਣ 'ਤੇ ਚੜ੍ਹਾਉਣ ਲਈ ਉਹਨੂੰ ਲੈ ਤੁਰੀ ਵਿਆਹ ਵਾਲੇ ਘਰ। ਝੱਟ ਕੁ ਮਗਰੋਂ ਮੌਕਾ ਤਾੜ ਕੇ ਚਿੜੀ ਨੇ ਜਦੋਂ ਸੌਕਣ ਨੂੰ ਲੈ ਕੇ ਵਿਆਹ ਵਾਲੇ ਘਰੇ ਗਈ ਤਾਂ ਵਿਹੜੇ 'ਚ ਹਲਵਾਈ ਬੈਠਾ ਮਠਿਆਈ ਤਲ ਰਿਹਾ ਸੀ ਤੇ ਇੱਕ ਕੜਾਹੀ ਦੇ ਵਿੱਚ ਗਰਮ-ਗਰਮ ਸੀਰਾ ਪਿਆ ਸੀਗਾ, ਜੋ ਥੋੜ੍ਹੀ ਦੇਰ ਪਹਿਲਾਂ ਹੀ ਉਸਨੇ ਭੱਠੀ ਤੋਂ ਉਤਾਰ ਕੇ ਹੇਠਾਂ ਰੱਖਿਆ ਸੀ। ਸੋ ਪਹਿਲੀ ਚਿੜੀ ਸੀ ਜਿਹੜੀ ਚਿੜੇ ਦੀ ਪਹਿਲੇ ਵਿਆਹ, ਉਹਨੂੰ ਦੂਰੋਂ ਤੱਤਾ ਸੀਰਾ ਵੇਖ ਕੇ ਕਹਿਣ ਲੱਗੀ ਕਿ ਉਹ ਸ਼ੀਰੇ ਦੀ ਕੜਾਹੀ ਪਈ ਹੈ, ਉਸ ਦੇ ਵਿੱਚ ਟੁੱਬੀ ਲਾ ਕੇ ਫੌਰਨ ਬਾਹਰ ਆ ਜਾ, ਬਸ ਜ਼ਿਆਦਾ ਦੇਰ ਨਾ ਲਾਈਂ। ਤੇ ਜਿਉਂ ਹੀ ਸੌਕਣ ਚਿੜੀ ਨੇ ਤੱਤੇ ਸ਼ੀਰੇ ਦੇ ਵਿੱਚੋਂ ਚੁੱਭੀ ਮਾਰੀ, ਉਹ ਇੱਕਦਮ ਸੜ ਗਈ। ਤੇ ਹਲਵਾਈ ਨੇ ਵੇਖਿਆ ਕਿ ਸ਼ੀਰੇ ਦੇ ਵਿੱਚ ਤਾਂ ਚਿੜੀ ਆ ਡਿੱਗੀ ਹੈ। ਸੋ ਉਸਨੇ ਪੌਣੀ ਨਾਲ ਚਿੜੀ ਕੱਢੀ ਤੇ ਪਰਾਂ ਵਗਾਹ ਮਾਰੀ। ਕੁਝ ਦੇਰ ਬਾਅਦ ਚਿੜਾ ਵੀ ਉਹਨਾਂ ਦੋਨਾਂ ਪਤਨੀਆਂ ਨੂੰ ਲੱਭਦਾ ਲੱਭਦਾ ਉੱਥੇ ਪਹੁੰਚਿਆ, ਪਰ ਉਸ ਨੂੰ ਕੋਈ ਗੱਲ ਖੁੜਕ ਗਈ। ਉਸਨੇ ਚਿੜੀ ਤੋਂ ਪੁੱਛਿਆ ਕਿ ਤੂੰ ਸੌਕਣ ਨੂੰ ਇੱਥੋਂ ਕਿਉਂ ਲੈ ਕੇ ਲੈ ਕੇ ਆਈ ਹੈ ਮੇਰੀ ਪਤਨੀ ਨੂੰ, ਦੂਸਰੀ ਨੂੰ? ਤੂੰ ਕੋਈ ਛੱਲ ਖੇਡ ਰਹੀ ਹੈ ਉਹਦੇ ਨਾਲ? ਉਹ ਕਿੱਥੇ ਹੈ? ਵੀ ਅੱਗੇ ਤਾਂ ਤੂੰ ਉਹਦੇ ਨਾਲ ਬੋਲਦੀ ਨਹੀਂ ਸੀ ਤੇ ਅੱਜ ਤੂੰ ਉਹਦੇ ਨਾਲ ਸੈਰਾਂ ਕਰਦੀ ਫਿਰਦੀ ਹੈ ਇੱਥੇ ਵਿਆਹ ਵਾਲੇ ਘਰ। ਉਹ ਕਹਿੰਦੀ ਮੈਂ ਥੋੜ੍ਹੀ ਲੈ ਕੇ ਆਈ ਹਾਂ, ਉਹ ਤਾਂ ਆਪੇ ਮੇਰੇ ਪਿੱਛੇ ਆਈ ਹੈ। ਉਹ ਤੱਤੇ ਸ਼ੀਰੇ ਦੀ ਕੜਾਹੀ ਦੇ ਵਿੱਚ ਜਾ ਡਿੱਗੀ ਹੈ ਤੇ ਹਲਵਾਈ ਨੇ ਹੁਣ ਉਹ ਪੌਣੀ ਨਾਲ ਕੱਢ ਕੇ ਬਾਹਰ ਸੁੱਟੀ ਪਈ ਹੈ, ਉਹ ਪਈ ਹੈ ਵਿਹੜੇ 'ਚ ਤੇਰੀ ਚਿੜੀ, ਵੇਖ ਲੈ, ਮਿੱਟੀ ਦੀ ਢੇਰੀ ਹੋਈ ਪਈ ਹੈ, ਫੌਤ ਹੋ ਗਈ। ਤੇ ਚਿੜਾ ਚਰੈਂ ਚਰੈਂ ਕਰਦਾ ਉਸ ਮੋਈ ਹੋਈ ਚਿੜੀ ਵੱਲ ਵਧਿਆ ਤੇ ਉਸ ਨੂੰ ਉਲਟਾ ਪੁਲਟਾ ਕਰਕੇ ਵੇਖਦਾ ਹੈ ਤੇ ਚਿੜੀ ਦੇ ਪ੍ਰਾਣ ਪਖੇਰੂ ਉੱਡ ਗਏ, ਕਿਉਂਕਿ ਉਹ ਦੂਸਰੇ ਵਿਆਹ ਦੀ ਸੀ। ਚਿੜੇ ਨੂੰ ਉਸ ਨਾਲ ਮੁਹੱਬਤ ਬੜੀ ਸੀ, ਉਹ ਕੁਦਰਤੀ ਹੈ ਨਾ, ਦੂਜੇ ਵਿਆਹ ਦੀ ਨਾਲ ਮੁਹੱਬਤ ਜ਼ਿਆਦਾ ਹੀ ਹੁੰਦੀ ਹੈ, ਬੰਦਾ ਡਰਦਾ ਵੀ ਰਹਿੰਦਾ ਉਹ ਤੋਂ, ਚਿੜਾ ਵੀ ਡਰਦਾ ਰਹਿੰਦਾ। ਸੋ ਉਸ ਨੇ ਉਸ ਮੋਈ ਹੋਈ ਚਿੜੀ ਨੂੰ ਚੁੰਝਾਂ ਦੇ ਵਿੱਚ ਫੜ ਲਿਆ ਤੇ ਆਪਣੇ ਘਰ ਲਿਆ ਕੇ ਆਲ੍ਹਣੇ ਦੇ ਵਿੱਚ ਰੱਖ ਕੇ ਖੂਬ ਰੋਇਆ ਧਾਹਾਂ ਮਾਰ ਮਾਰ ਕੇ। ਸਾਰੀ ਰਾਤ ਚਿੜਾ ਉਸ ਦੇ ਵਿਯੋਗ ਦੇ ਵਿੱਚ ਰੋਂਦਾ ਰਿਹਾ, ਨਾ ਸੁੱਤਾ। ਸਵੇਰੇ ਕਹਿਣ ਲੱਗਾ ਮੈਂ ਹੁਣ ਇੱਥੇ ਨਹੀਂ ਰਹਿਣਾ, ਮੈਂ ਦਰਿਆ ਤੋਂ ਪਾਰ ਜਾ ਕੇ ਨਵਾਂ ਘਰ ਬਣਾ ਕੇ ਰਹਾਂਗਾ, ਤੂੰ ਜੋ ਜੀ ਆਵੇ ਕਰ। ਯਾਨੀ ਉਹ ਪਹਿਲੀ ਚਿੜੀ ਉਹ ਫੇਰ ਉਦਾਸ ਹੋਈ ਕਿ ਮੈਂ ਸੌਕਣ ਤਾਂ ਨਿਬੇੜ ਦਿੱਤੀ ਤੇ ਇਹ ਫੇਰ ਉਹੀ ਕੁਛ ਕਰੀ ਜਾਂਦਾ। ਚਿੜੀ ਨੇ ਬੜਾ ਸਮਝਾਇਆ ਪਰ ਚਿੜੇ ਨੇ ਇੱਕ ਨਾ ਸੁਣੀ, ਬੜੇ ਵਾਸਤੇ ਪਾਏ ਪਰ ਚਿੜੇ ਦੇ ਮਨ ਦੇ ਵਿੱਚ ਰਤਾ ਵੀ ਰਹਿਮ ਰਹਿਮ ਨਹੀਂ ਆਇਆ। ਸੋ ਉਸ ਚਿੜੇ ਨੇ ਉਸ ਮੁਰਦਾ ਚਿੜੀ ਦੀ ਦੇਹ ਨੂੰ ਪੰਜੇ 'ਚ ਚੁੱਕ ਲਿਆ ਤੇ ਉੱਥੋਂ ਉੱਡ ਪਿਆ। ਤੇ ਹੁਣ ਚਿੜੀ ਵਿਚਾਰੀ ਕੀ ਕਰੇ, ਉਹ ਵੀ ਉਸਦੇ ਪਿੱਛੇ ਪਿੱਛੇ ਤੁਰ ਪਈ। ਕਹਿਣ ਲੱਗੀ ਇਸ ਮਰੀ ਚਿੜੀ ਨੂੰ ਕੀ ਕਰੇਗਾ? ਚਿੜਾ ਕਹਿੰਦਾ ਮੈਂ ਜਿੱਥੇ ਵੀ ਨਵੀਂ ਥਾਂ 'ਤੇ ਵਸਾਂਗਾ ਉੱਥੇ ਦਰਖਤ ਦੇ ਹੇਠ ਇਸ ਦੀ ਸਮਾਧ ਬਣਾਵਾਂਗਾ, ਹੈ ਨਾ। ਫਿਰ ਉਹ ਉੱਡਦੇ ਉੱਡਦੇ ਦਰਿਆ ਦੇ ਕੰਢੇ ਪੁੱਜ ਗਿਆ ਤੇ ਦਰਿਆ ਨੂੰ ਪਾਰ ਕਰਨ ਲੱਗਿਆਂ ਚਿੜੀ ਨੂੰ ਕੋਈ ਗੱਲ ਸੁੱਝੀ। ਉਹ ਖਿੱਲੀਆਂ ਪਾਉਂਦੀ ਹੋਈ ਉੱਚੀ ਉੱਚੀ ਕਹਿਣ ਲੱਗੀ, ਵੇਖੋ ਵੇ ਲੋਕੋ, ਹਨੇਰ ਡਾਢੇ ਸਾਈਂ ਦਾ ਰੰਗ ਰੰਗੀਲੀ ਛੱਡ ਕੇ ਮੋਈ ਨੂੰ ਪਿਆ ਸਾਂਭਦਾ ਹੈ।
ਅਤੇ ਪਰ ਚਿੜੀ ਨੇ ਉਸ ਦੀ ਗੱਲ ਅਣਸੁਣੀ ਕਰ ਦਿੱਤੀ। ਚਿੜੀ ਨੇ ਦੂਜੀ ਵਾਰ ਆਖਿਆ, ਫਿਰ ਤੀਜੀ ਵਾਰ ਆਖਿਆ, ਫਿਰ ਚਿੜਾ ਕ੍ਰੋਧ ਦੇ ਵਿੱਚ ਆ ਕੇ ਚਿੜੀ ਨੂੰ ਗਾਲਾਂ ਕੱਢਣ ਲੱਗ ਪਿਆ, ਤੂੰ ਕਿ ਮੈਨੂੰ ਕਿਉਂ ਬਦਨਾਮ ਕਰਦੀ ਆ? ਕਿਉਂਕਿ ਉਹਦੀ ਚੁੰਝ ਦੇ ਵਿੱਚ ਚਿੜੀ ਚੱਕੀ ਹੋਈ ਸੀ ਜਿਹਦੀ ਸਮਾਧ ਬਣਾਉਣ ਉਹ ਜਾ ਰਿਹਾ ਸੀ। ਉਹਨੂੰ ਮਤਲਬ ਛੇੜੀ ਗਈ ਕਿ ਉਹ ਅਗਰੈਸਿਵ ਹੋਵੇ। ਅਤੇ ਜਦੋਂ ਫਿਰ ਉਹ ਉਸ ਨੂੰ ਗਾਲਾਂ ਕੱਢਣ ਦੇ ਲਈ ਉਸਨੇ ਮੂੰਹ ਖੋਲ੍ਹਿਆ ਅਤੇ ਉਸਦੀ ਚੁੰਝ ਦੇ ਵਿੱਚੋਂ ਮੋਈ ਚਿੜੀ ਦਾ ਜਿਹੜਾ ਬੋਟ ਸੀਗਾ ਉਹ ਹੇਠਾਂ ਜਾ ਡਿੱਗਿਆ ਜਾਣੀ ਅਤੇ ਉਹ ਪਾਣੀ ਦੀ ਧਾਰ ਵਿੱਚ ਵਹਿ ਗਈ। ਚਿੜੀ ਤਾਂ ਇਹੀ ਚਾਹੁੰਦੀ ਸੀ ਕਿ ਹੁਣ ਇਹ ਜਿਹਦੀ ਸਮਾਧ ਬਣਾ ਕੇ ਉੱਥੇ ਰਹਿਣਾ ਚਾਹੁੰਦਾ, ਕਿਵੇਂ ਇਸ ਦੀ ਦੇਹ ਤੋਂ ਛੁਟਕਾਰਾ ਹੋਵੇ, ਇਹਦਾ ਸੰਸਕਾਰ ਹੋਵੇ ਪਰਾਂ। ਸੋ ਉਸਨੇ ਸ਼ੁਕਰ ਕੀਤਾ ਕਿ ਸੌਕਣ ਤੋਂ ਖਹਿੜਾ ਛੁੱਟਿਆ। ਇਸ ਕਰਕੇ ਸੌਕਣ ਜਿਉਂਦੀ ਵੀ ਮਾੜੀ ਅਤੇ ਮਰੀ ਵੀ ਮਾੜੀ। ਸੋ ਮੋਈ ਸੌਕਣ ਤੋਂ ਮਰੀ ਹੋਈ ਸੌਕਣ ਜਿਉਂਦੀ ਤੋਂ ਵੀ ਮੰਦੀ ਹੁੰਦੀ ਹੈ ਕਿ ਬੰਦਾ ਉਹਦੇ ਵਿਯੋਗ ਦੇ ਵਿੱਚ ਫਿਰ ਸਮਾਧ ਬਣਾ ਕੇ ਫਕੀਰ ਹੋ ਜਾਂਦਾ ਹੈ। ਇਸੇ ਕਰਕੇ ਉਹ ਕਹਿੰਦੇ ਨੇ ਕਿ ਸੌਕਣ ਤਾਂ ਮਿੱਟੀ ਦੀ ਵੀ ਮਾਨ ਨਹੀਂ ਹੁੰਦੀ, ਹੈ ਨਾ। ਇਹ ਪੰਜਾਬੀ ਸੱਭਿਆਚਾਰ ਦੇ ਵਿੱਚ ਇਹ ਕਹਾਣੀ ਫਿਰ ਦਰਸਾਈ ਗਈ ਕਿ ਸੌਕਣ ਤਾਂ ਭਾਈ ਮਿੱਟੀ ਦੀ ਵੀ ਮਾਨ ਨਹੀਂ ਹੁੰਦੀ। ਸੋ ਇਹਦੇ ਬਾਰੇ ਇੱਕ ਗੀਤ ਵੀ ਹੈ, ਮੈਂ ਉਹ ਲੱਭਿਆ ਨਹੀਂ ਮੈਨੂੰ ਅੱਜ, ਵੈਸੇ ਫੇਰ ਕਿਸੇ ਦਿਨ ਚਿੜਾ ਚਿੜੀ ਦੀ ਕਹਾਣੀ ਸੁਣਾਈ ਨਾ ਕਿ ਉਹ ਸੌਕਣਾਂ ਦੀ ਲੜਾਈ ਹੈ, ਫਿਰ ਉਹ ਕਿਵੇਂ ਸੌਕਣ ਦੇ ਹੱਡ ਗੰਗਾ ਪਾ ਕੇ ਆਉਂਦੀ। ਬੜਾ ਕਮਾਲ ਦਾ ਲੋਕ ਗੀਤ ਆ, ਉਹ ਵੀ ਸੁਣਾਵਾਂਗੇ ਕਦੇ। ਇੱਕ ਹੁੰਦਾ ਕਿ ਸੌਕਣ ਦੇ ਸਕਾਧੇ ਤੇ ਅੱਠ ਢੋਡੇ ਖਾਧੇ, ਕਿ ਸੌਕਣ ਨਾਲ ਜਿੱਦ ਕਰਕੇ ਅੱਠ ਢੋਡੇ ਖਾ ਲਏ, ਬਾਅਦ ਵਿੱਚ ਭਾਵੇਂ ਅਫਰੇਵਾਂ ਹੀ ਹੋ ਜੇ। ਸੋ ਇਹ ਸੀ ਲੋਕ ਕਹਾਣੀ ਸੌਕਣ। ਇਹਦੇ ਵਿੱਚ ਇਹ ਦੱਸਿਆ ਗਿਆ ਕਿ ਇਹਦੇ ਵਿੱਚ ਅਸਲ ਦੇ ਵਿੱਚ ਕੁੜੀਆਂ ਚਿੜੀਆਂ ਨੂੰ ਇਹ ਸਿੱਖਿਆ ਦਿੱਤੀ ਗਈ ਹੈ, ਲੜਕੀਆਂ ਨੂੰ, ਕਿ ਇਸ ਤਰ੍ਹਾਂ ਦੇ ਡਬਲ ਡਬਲ ਵਿਆਹੁਤਾ ਸੰਬੰਧਾਂ ਤੋਂ ਗੁਰੇਜ਼ ਕਰੋ। ਜਿਸ ਨਾਲ ਵੀ ਤੁਹਾਡੀ ਦੋਸਤੀ ਬਣਦੀ ਹੈ, ਤੁਸੀਂ ਜਿਸ 'ਤੇ ਵੀ ਤੁਹਾਡਾ ਮਨ ਧਿੱਜਦਾ ਹੈ, ਕਿਤੇ ਨਾ ਕਿਤੇ ਉਸ 'ਤੇ ਗੁਰੇਜ਼ ਕਰੋ ਕਿ ਉਹ ਪਹਿਲਾਂ ਵਿਆਹਿਆ ਨਾ ਹੋਵੇ। ਸੋ ਸੌਕਣ ਸਾੜਾ ਨਾ ਬਹੁਤ ਬੁਰਾ ਹੁੰਦਾ। ਇਹਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਜੇ ਖੁਦਾ ਨਾ ਖਾਸਤਾ ਕਿਸੇ ਦੀ ਸੌਕਣ ਬਣ ਜਾਂਦੀ ਹੈ ਕੋਈ, ਜਾਂ ਮਤੇਰ ਬਣ ਜਾਂਦੀ ਹੈ, ਉਹ ਬਹੁਤ ਮਾੜੀ ਹੁੰਦੀ ਹੈ। ਮਤੇਰ ਜਾਂ ਸੌਕਣ ਕਹਿੰਦੇ ਮਿੱਟੀ ਦੀ ਵੀ ਮਾੜੀ ਹੁੰਦੀ ਹੈ, ਹੈ ਨਾ। ਸੋ ਇਸ ਕਰਕੇ ਪੰਜਾਬੀ ਸੱਭਿਆਚਾਰ ਦੇ ਵਿੱਚ ਦੂਸਰੀ ਔਰਤ ਨੂੰ ਪ੍ਰਵਾਨ ਨਹੀਂ ਕੀਤਾ ਗਿਆ। ਹਾਲਾਂਕਿ ਪੰਜਾਬ ਦਾ ਜਿਹੜਾ ਇਸਲਾਮ ਦਾ ਪੱਖ ਹੈ, ਉੱਥੇ ਚਾਰ ਚਾਰ ਵਿਆਹ ਵੀ ਪ੍ਰਵਾਨ ਨੇ, ਪਰ ਇਹ ਜਿਸ ਤਰ੍ਹਾਂ ਗੁਰਮਤਿ ਦੇ ਮੁਤਾਬਕ ਇੱਕੋ ਹੀ ਨਾਰੀ ਨੂੰ ਪਤਨੀ ਦੇ ਰੂਪ ਦੇ ਵਿੱਚ ਵੇਖਿਆ ਵਾਚਿਆ ਗਿਆ, ਦੂਸਰੀ ਨੂੰ ਨਹੀਂ। ਹਾਲਾਂਕਿ ਹਿੰਦੂ ਮੈਰਿਜ ਐਕਟ ਦੇ ਵਿੱਚ ਵੀ ਇਹ ਚੀਜ਼ਾਂ ਨੇ ਕਿ ਇੱਕ ਵਿਆਹ ਦੇ ਹੁੰਦਿਆਂ ਤੁਸੀਂ ਦੂਸਰਾ ਨਹੀਂ ਕਰਾ ਸਕਦੇ, ਉਹੀ ਸਿੱਖਾਂ 'ਤੇ ਵੀ ਲਾਗੂ ਹੁੰਦਾ ਹੈ। ਪਰ ਇਸ ਦੇ ਵਿੱਚ ਇਹ ਜਿਹੜਾ ਸੌਕਣ ਵਾਲਾ ਸਿਲਸਿਲਾ ਨਾ, ਇਹ ਸਮਝਾਇਆ ਗਿਆ ਕਿ ਸੌਕਣ ਫਿਰ ਜਦੋਂ ਆਉਂਦੀ ਹੈ ਨਾ ਤੇ ਘਰ ਬਰਬਾਦ ਹੋ ਜਾਂਦੇ ਨੇ। ਸੋ ਸੌਕਣ ਦਾ ਸਾੜਾ ਬਹੁਤ ਜ਼ਿਆਦਾ ਹੁੰਦਾ ਹੈ। ਵੈਸੇ ਕੁਝ ਇੱਕ ਔਰਤਾਂ ਹੁੰਦੀਆਂ ਨੇ ਜਿਹੜੀਆਂ ਫਰਾਖ ਦਿਲੀ ਨਾਲ ਦੂਸਰਾ ਵਿਆਹ ਪ੍ਰਵਾਨ ਕਰ ਲੈਂਦੀਆਂ ਨੇ ਆਪਣੇ ਪਤੀ ਦਾ, ਯਾਨੀ ਸੌਕਣ ਨੂੰ ਜਿਹੜਾ ਹੈਗਾ ਪ੍ਰਵਾਨ ਕਰ ਲੈਂਦੀਆਂ ਨੇ, ਪਰ ਬਹੁਤੀਆਂ ਨਹੀਂ, ਅੰਦਰੋਂ ਸਾੜਾ ਬਹੁਤ ਹੁੰਦਾ ਹੈ। ਸੋ ਇਸ ਕਰਕੇ ਇਹਨਾਂ ਪੰਛੀਆਂ ਦੇ ਰਾਹੀਂ ਬਾਲ ਮਨਾਂ ਦੇ ਵਿੱਚ ਇਹ ਗੱਲ ਪਾਈ ਗਈ ਹੈ ਕਿ ਸੌਕਣ ਮਿੱਟੀ ਦੀ ਵੀ ਮਾਨ ਨਹੀਂ। ਜੇ ਤੁਸੀਂ ਇਸ ਤਰ੍ਹਾਂ ਦੇ ਹੋ ਤਾਂ ਫਿਰ ਦੂਸਰੀ 'ਤੇ ਗੁਰੇਜ਼, ਮਤਲਬ ਵਿਸ਼ਵਾਸ ਕਰਨ ਤੋਂ ਗੁਰੇਜ਼ ਕਰੋ। ਉਹ ਤੁਹਾਨੂੰ ਸੀਰੇ ਦੇ ਕੜਾਹੇ 'ਚ ਵੀ ਸੁੱਟਵਾ ਸਕਦੀ ਹੈ। ਉਹਦੇ ਜਾਲ 'ਚ ਨਾ ਆਓ, ਆਪਣੇ ਬੱਚਿਆਂ ਨੂੰ ਵੀ ਉਹਦੇ ਤੋਂ ਦੂਰ ਰੱਖੋ, ਕਿਉਂਕਿ ਫਿਰ ਇੱਕ ਦੂਸਰੇ ਦੇ ਬੱਚੇ ਵੀ ਮਾਰ ਦਿੰਦੇ ਨੇ, ਜਿਵੇਂ ਚਿੜੀਆਂ ਸੌਕਣ ਚਿੜੀ ਦੇ ਬੱਚੇ ਤੱਕ ਮਾਰ ਦਿੰਦੀਆਂ ਨੇ। ਤੁਸੀਂ ਵੇਖਿਆ ਹੋਣਾ, ਅਸੀਂ ਤਾਂ ਬਚਪਨ 'ਚ ਵੇਖਿਆ ਕਿ ਕਈ ਵਾਰੀ ਬੋਟ ਆਲ੍ਹਣੇ ਤੋਂ ਬਾਹਰ ਡਿੱਗੇ ਹੁੰਦੇ ਸੀ। ਸੋ ਇਸ ਕਰਕੇ ਕਈ ਵਾਰੀ ਜ਼ਰੂਰੀ ਨਹੀਂ ਕਿ ਆਪ ਡਿੱਗੇ ਹੋਣ, ਉਹ ਕਿਸੇ ਚਿੜੀ ਨੇ ਵੀ ਸਿੱਟੇ ਹੁੰਦੇ ਆ। ਸੋ ਇਸ ਤਰ੍ਹਾਂ ਦਾ ਵੀ ਇਹਨਾਂ ਪੰਛੀਆਂ ਦੇ ਵਿੱਚ ਆਪਸੀ ਵੈਰ ਬਹੁਤ ਹੁੰਦਾ ਹੈ। ਗਟਾਰਾਂ ਵੇਖ ਲਓ ਕਿਵੇਂ ਲਹੂ ਲੁਹਾਨ ਹੁੰਦੀਆਂ ਨੇ ਆਪਸ ਦੇ ਵਿੱਚ। ਸੋ ਇਹ ਮਤਲਬ ਹਰ ਜਾਨਵਰ ਦੇ ਵਿੱਚ ਇਸ ਤਰ੍ਹਾਂ ਦਾ ਵੈਰ ਹੁੰਦਾ ਹੈ ਨਾ। ਸੋ ਇਹ ਸੀ ਕਹਾਣੀ ਸੌਕਣ ਸਾੜਾ। ਪਰ ਪੰਜਾਬੀ ਦਾ ਪੰਜਾਬ ਸੰਭਾਲਦੇ ਨੇ ਉਹਨਾਂ ਨੇ ਜਿਹਦੇ ਕੋਲ ਐਵੇਂ ਹੀ। ਸਿਕੰਦਰ ਸਿੰਘ ਔਜਲਾ ਸਾਹਿਬ, thank you. ਲਓ ਦੋਸਤੋ, ਇਹ ਸੀ ਕਹਾਣੀ ਸੌਕਣ ਸਾੜਾ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਸੋ ਇਹ ਕਹਾਣੀਆਂ ਦੀ ਪਲੇਲਿਸਟ 'ਚ ਆਪਣੇ ਸਾਰੀਆਂ ਕਹਾਣੀਆਂ ਹੁੰਦੀਆਂ ਨੇ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਅਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਅਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਅਤੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਨੰਬਰ 'ਤੇ ਤੁਸੀਂ ਸਾਂਝ ਬਣਾ ਸਕਦੇ ਹੋ।